ਅਕਾਲ ਜੀ ਸਾਰਿਆਂ ਨੂੰ। ਅੱਜ ਗੱਲਬਾਤ ਹੋਈ ਹੈ ਆਗੂਆਂ ਦੀ ਐਸਐਸਪੀ ਸਾਹਿਬ ਦੇ ਨਾਲ। ਉੱਥੇ ਸਿਵਲ ਪ੍ਰਸ਼ਾਸਨ ਦੇ ਵੀ ਅਧਿਕਾਰੀ ਹੈਗੇ ਸੀ, ਅਸੀਂ ਵੀ ਸਾਰੇ ਉੱਥੇ ਹੈਗੇ ਸੀ ਤੇ ਉਹਦੇ ਵਿੱਚ ਆਹੀ ਸਹਿਮਤੀ ਬਣੀ ਹੈ, ਕਿਉਂਕਿ ਆਹ ਮਸਲਾ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈ ਤੇ ਇਹਦੇ ਵਿੱਚ ਕੋਰਟ ਵੱਲੋਂ ਸਟੇ ਵੀ ਹੈਗਾ ਤੇ ਅਸੀਂ 12 ਤਰੀਕ ਤੱਕ ਸਾਰੇ ਜਿੰਨੇ ਵੀ ਕਾਨੂੰਨ ਮੁਤਾਬਿਕ ਆਪਸ਼ਨਸ ਹੈਗੇ, ਉਹ ਸਾਰੇ ਐਕਸਪਲੋਰ ਕਰਾਂਗੇ ਤੇ 12 ਤਰੀਕ ਤੱਕ ਇਹ ਮਸਲੇ ਨੂੰ ਹੱਲ ਕਰਾਂਗੇ। ਤੇ ਉਹਦੇ ਲਈ ਅੱਜ ਜਿਹੜੀ ਸਹਿਮਤੀ ਬਣੀ ਹੈ ਤੇ ਤੁਹਾਨੂੰ ਸਾਰਿਆਂ ਨੂੰ ਆਹੀ ਬੇਨਤੀ ਹੈ, 12 ਤਰੀਕ ਤੱਕ ਇਹਨੂੰ ਮੁਲਤਵੀ ਕੀਤਾ ਜਾਏ ਤੇ 12 ਤਰੀਕ ਤੱਕ ਇਹਦਾ ਪੱਕੇ ਤੌਰ ਤੇ ਅਸੀਂ ਕੋਈ ਨਾ ਕੋਈ ਹੱਲ ਜ਼ਰੂਰ ਕੱਢਾਂਗੇ। ਤੁਹਾਡੇ ਸਾਰਿਆਂ ਦਾ ਧੰਨਵਾਦ ਜੀ।
ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਬਠਿੰਡਾ, ਸਿਵਲ ਪ੍ਰਸ਼ਾਸਨ, ਜਿੰਨੇ ਵੀ ਸਾਡੇ ਪ੍ਰਸ਼ਾਸਨ ਦੇ ਅਧਿਕਾਰੀ ਆਏ ਨੇ, ਜਿਨ੍ਹਾਂ ਨੇ ਵਿੱਚ ਵਿਚਾਲੇ ਪੈ ਕੇ ਇਹਦਾ ਅਗਲਾ ਹੱਲ ਕੱਢਣ ਲਈ ਉਪਰਾਲਾ ਕੀਤਾ। ਸੋ ਸਾਰਿਆਂ ਦਾ ਹੀ, ਪ੍ਰਸ਼ਾਸਨ ਅਧਿਕਾਰੀਆਂ ਦਾ, ਸਿਵਲ ਪ੍ਰਸ਼ਾਸਨ ਅਧਿਕਾਰੀਆਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਸੋ ਜਿਹੜਾ ਨਾ ਆਪਣਾ ਧਰਨਾ ਉਹ ਮੁਲਤਵੀ ਆ। ਸੋ ਇੱਕ ਮੇਰੀ ਬੇਨਤੀ ਆ, ਜਿੰਨੇ ਵੀ ਬਲਾਕਾਂ ਦੇ ਪ੍ਰਧਾਨ, ਬਲਾਕ ਕਮੇਟੀਆਂ ਆਈਆਂ ਨੇ, ਉਹ ਆਪਾਂ ਜਿਹੜਾ ਅਗਲਾ ਆਪਣਾ 15 ਅਗਸਤ ਦਾ ਟਰੈਕਟਰ ਮਾਰਚ ਆ, ਉਹਦੀ ਮੀਟਿੰਗ ਕਰਨੀ ਆ। ਕਿਰਪਾ ਕਰਕੇ ਕੋਈ ਵੀ ਜਿਹੜਾ ਅਧਿਕਾਰੀ ਆਪਣੇ ਕਹਿ ਲਈਏ ਆਗੂ ਨੇ ਬਲਾਕਾਂ ਦੇ, ਬਲਾਕ ਟੀਮਾਂ ਨੇ ਜਾਂ ਜ਼ਿਲ੍ਹਾ ਟੀਮ ਆ, ਉਹ ਕਿਰਪਾ ਕਰਕੇ ਕਿਤੇ ਨਾ ਜਾਵੇ। ਆ ਜਿਹੜਾ ਮੂਹਰੇ ਆਪਣਾ ਪੱਖੇ ਲੱਗੇ ਨੇ, ਕਿਰਪਾ ਕਰਕੇ ਇੱਥੇ ਬੈਠਣ ਤਾਂ ਕਿ ਆਪਾਂ ਜਿਹੜਾ ਕੱਲ੍ਹ ਦਾ ਸਮਾਂ ਖਨੌਰੀ ਵੱਲ ਚੱਲੀਏ। ਜਿਹੜਾ ਅੱਜ ਵਾਲੀ ਮੀਟਿੰਗ ਆਪਾਂ ਕੱਲ੍ਹ ਕਰਨੀ, ਉਹ ਅੱਜ ਹੀ ਨਿਬੇੜ ਲਈਏ। ਸਾਰੇ ਬਲਾਕ ਆਗੂਆਂ ਨੂੰ, ਜ਼ਿਲ੍ਹਾ ਆਗੂਆਂ ਨੂੰ ਬੇਨਤੀ ਹੈ।